ਇਹ ਦੂਦੇ ਸੂਏ ਦੇ ਵਿੱਚ ਆਪਾਂ ਇਹਦਾ ਕਿੰਨਾ ਦੁੱਧ ਚੋਇਆਗਾ ਇਹ 15 ਤੋਂ 16 ਕਿਲੋ ਲੀਟਰ ਦੁੱਧ ਦਿੰਦਾ ਹੀ ਮੇਰੇ ਕੋਲੇ ਨੇ ਪੰ ਸਰਕਾਰੀ ਸਰਕਾਰੀ ਸੀਮੰਦੀ ਆ ਆਪਦਾ ਹੀ ਸਰਕਾਰੀ ਦੀ ਹੈ ਜੀ ਠੀਕ ਹੈ ਜੀ ਤੇ ਜਿਹੜਾ ਇਹਦੇ ਲੱਗਿਆ ਵਾ ਇਹ ਮਨਤੀ ਦਾ ਕਹਿੰਦੀ ਡਾਕਟਰ ਕਿਹਦਾ ਉਮੀਦ ਆ ਵਧੀਆ ਸੰਭੀ ਬੜੀ ਦੂਜੇ ਸੂਏ ਦੇ ਵਿੱਚ ਯਾਨੀ ਕਿ ਜਦੋਂ ਵਧੀਆ ਦੁੱਧ ਦਿੰਦਾ 15 16 ਲੀਟਰ ਦੁੱਧ ਬਹੁਤ ਹੁੰਦਾਗਾ ਜੀ ਬਹੁਤ ਹੁੰਦਾ ਜੀ ਹਾਂ ਤੇ ਇਸ ਵਾਰ ਵੀ ਯਾਨੀ ਕਿ ਚੰਗੀ ਉਮੀਦ ਆ ਹਾਂ ਹਾਂ ਚੰਗੀ ਉਮੀਦ ਆ ਜੀ ਵਧੀਆ ਠੀਕ ਹੈ ਦੁੱਧ ਲੰਮਾ ਸਮਾਂ ਦੇਗੀ ਸੀ ਲੰਮਾ ਸਮਾਂ ਦੁੱਧ ਦਿੰਦੀ ਹੈ ਬਹੁਤ ਘਟ ਹੈ ਭਾਈ ਦੀ ਤੂੰ ਠੀਕ ਹੈ ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਧਾਲੀਵਾਲ ਡੇਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਕਾਂਗੜ ਤਹਿਸੀਲ ਰਾਮਪਰਾ ਫੂਲ ਤੇ ਜਲਾ ਇਹਨੂੰ ਬਠੰਡਾ ਪੈ ਜਾਂਦਾ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਬਕਾਊ ਆ ਗਈ ਤੀਜਾ ਸੁਆ ਇਸ ਦਾ ਰਹਿਣ ਸੁਣਾਗਾ ਤਕਰੀਬਨ 2-4 ਦਿਨ ਲਿਜਾ ਸਕਦੀ ਐ ਤੇ ਵੈਸੇ ਸੂਣ ਦੀਆਂ ਤਿਆਰੀਆਂ ਦੇ ਵਿੱਚ ਹੀ ਐ ਤੇ ਬਾਕੀ ਆਰਡਰ ਦੀ ਤਿਆਰੀ ਬਹੁਤ ਚੰਗੀ ਆ ਗਈ ਤੇ ਕਦ ਕਾਠ ਵੀ ਚੰਗਾਗਾ ਚੰਗੀ ਸੰਭਿ ਵਲੀ ਆ ਸਿੰਘਾਂ ਦੀ ਗੁੰਡੀ ਆ ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈਗੀ ਤੇ ਆਮ ਫਾਰਮਰਾਂ ਕੋਈ ਵਪਾਰ ਦਾ ਕੰਮ ਨਹੀਂ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ ਆ ਹੀ ਪਸ਼ੂ ਰੱਖੇ ਹੋਏ ਆ ਤੇ ਆਪ ਹੈਗੀ ਆ ਇਹ ਸਰਕਾਰੀ ਸੀਮਨ ਦੀ ਜਿਹੜਾ ਅੱਗੇ ਸੀਮਨ ਲੱਗਿਆ ਉਹ ਵੀ ਚੰਗਾ ਲੱਗਿਆ ਵਾ ਰੇਟ ਇਹਦਾ ਫੋਨ ਤੇ ਹੋਊਗਾ ਤੇ ਤੁਸੀਂ ਕਾਲ ਕਰਕੇ ਕਨਫਰਮ ਕਰ ਸਕਦੇ ਹੋ ਤੇ ਬਾਕੀ ਜੋ ਬੰਦੀ ਡਿਟੇਲ ਆ ਉਹ ਸਾਰੀ ਡਿਟੇਲ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਮੱਝ ਚੰਗੀ ਆ ਦੂਜੇ ਸੂਏ ਦੇ ਵਿੱਚ ਵਧੀਆ ਆ ਤਾਂ ਦੁੱਧ ਦਿੱਤਾ ਆਵਿਆ ਤੇ ਤੀਜੇ ਸੂਏ ਵੀ ਚੰਗੀ ਮੀਂਹ ਆ ਗਈ ਤੇ ਬਾਕੀ ਆਹ ਦੀ ਫੁੱਲ ਤਸੱਲੀ ਤੁਸੀਂ ਕਰਕੇ ਮੱਝ ਨੂੰ ਖਰੀਦ ਸਕਦੇ ਹੋਗੇ ਤੇ ਅੱਜ ਥੋੜਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਸਾਰੀ ਡਿਟੇਲ ਲੈ ਕੇ ਦੰਨੇ ਆ ਤੇ ਉਸ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਆਪਣਾ ਨਾਮ ਦੱਸ ਦਿਓ ਜੀ ਗੁਰਵੈਲ ਸਿੰਘ ਜੀ ਠੀ ਤੇ ਬਾਈ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆ ਆਪਣੇ ਘਰ ਦੇ ਕੋਈ ਹੈਗੀ ਤੇ ਮੱਝ ਘਰ ਦੀ ਹੈ ਜੀ ਠੀਕ ਹੈ ਪਹਿਲਾਂ ਨੇ ਸੂਆਂ ਦੇ ਵਿੱਚ ਆਪਣੇ ਕੋਲ ਹੀ ਸੀਗੀ ਆਹ ਭਾਈ ਆਪਣੇ ਘਰੀ ਕੱਟ ਘਰ ਦੀ ਕੱਟੀ ਹੈ ਜੀ ਠੀਕ ਹੈ ਜੀ ਘਰ ਦੀ ਜੰਪ ਵਾਲਾ ਮਤਲਬ ਘਰ ਦੀ ਜੰਪ ਵਾਲੀ ਕੱਟੀ ਹੈ ਠੀਕ ਹੈ ਜੀ ਤੇ ਇਹਦਾ ਕੋਈ ਪਤਾ ਆਪਦਾ ਵੀ ਇਹ ਵੀ ਕਿਹੜੇ ਸੀਮੰਦੀ ਆ ਇਹ ਸਰਕਾਰੀ ਜੀ ਸਰਕਾਰੀ ਸੀਮੰਦੀ ਆ ਆਪਦਾ ਇਹ ਸਰਕਾਰੀ ਦੀ ਹੈ ਜੀ ਠੀਕ ਹੈ ਜੀ ਤੇ ਜਿਹੜਾ ਇਹਦੇ ਲੱਗਿਆ ਵਾ ਇਹ M29 ਦਾ ਕਹਿੰਦੇ ਡਾਕਟਰ M29 ਦਾ ਕਹਿੰਦੇ ਆ ਵੀ M29 ਦਾ ਸੀਮੰ ਲੱਗਿਆ ਵਾ ਹਾਂਜੀ ਠੀਕ ਹੈ ਜੀ ਤੇ ਇਸ ਵਾਰ ਕਿਹੜਾ ਸੂਆ ਸੋਣਾ ਨੇ ਇਹ ਤੀਸਰਾ ਸੂਰਾ ਜੀ ਤੀਸਰਾ ਸੂਰਾ ਸੂਣਾ ਆਣੇ ਇਸ ਵਾਰ ਸੂ ਹੀ ਆਂ ਤੀਜਾ ਸੂਰਾ ਸੂਹੀ ਠੀਕ ਆ ਤੇ ਕਿੰਨੇ ਦਿਨ ਰਹਿੰਦੇ ਆ ਦੇ ਇਹ ਹੋ ਸਕਦੇ ਆਂ ਤਾਂ ਪੂਰੇ ਆ ਵੈਸੇ 2 ਜਾਂ 4 ਦਿਨ ਲੈ ਸਕਦੀ ਹਲੇ 2-4 ਦਿਨ ਲੈ ਸਕਦੇ ਹੂੰ ਦਿਨ ਪੂਰੇ ਆਗੇ ਹਾਂਜੀ ਠੀਕ ਆ ਜੀ ਤੇ ਦੁੱਧੇ ਸੂਏ ਦੇ ਵਿੱਚ ਆਪਾਂ ਇਹਦਾ ਕਿੰਨਾ ਦੁੱਧ ਚੋਇਆਗਾ 15 ਤੋਂ 16 ਕਿਲੋ ਲੀਟਰ ਦੁੱਧਤਾਈ ਮੇਰੇ ਕੋਲੇ ਨੇ 15-16 ਆਪਾਂ ਯਾਨੀ ਕਿ ਚੋਇਆ ਦੂਜਾ ਸੂਏ ਦਾ 15-16 ਲੀਟਰ ਚੋਇਆ ਆਪਾਂ ਦਾ ਠੀਕ ਆ ਜੀ ਤੇ ਇਸ ਵਾਰ ਫਿਰ ਕਿੰਨੀ ਉਮੀਦ ਆਪਾਂ ਨੂੰ ਮੱਸ ਬਹੁਤ ਵੀ ਘਟਦੀ ਰਹਿਣੀ ਠੀਕ ਆ ਵੀ ਜਾਨੀ ਕੇ ਚੰਗੇ ਦੀ ਉਮੀਦ ਆ ਨਾ ਹਾਂ ਚੰਗੇ ਦੁੱਧ ਦੀ ਉਮੀਦ ਆ ਵਧੀਆ ਸੰਭੀ ਬੜੀ ਵੀ ਦੂਜੇ ਸੂਏ ਦੇ ਵਿੱਚ ਜਾਨੀ ਕੇ ਜਦੋਂ ਵਧੀਆ ਦੁੱਧ ਦਿੱਤਾ 15 16 ਲੀਟਰ ਦੁੱਧ ਬਹੁਤ ਹੁੰਦਾਗਾ ਜੀ ਬਹੁਤ ਹੁੰਦਾ ਜੀ ਹਾਂ ਤੇ ਇਸ ਵਾਰ ਵੀ ਜਾਨੀ ਕੇ ਚੰਗੀ ਉਮੀਦ ਆ ਹਾਂ ਹਾਂ ਚੰਗੀ ਉਮੀਦ ਆ ਜੀ ਵਧੀਆ ਤੇ ਬਾਕੀ ਸੰਭੀ ਬੜੀ ਚੰਗੀ ਆ ਹੈ ਨਾ ਠੀਕ ਆ ਜੀ ਵਧੀਆ ਹਾਂ ਸਾਹਮਣੇ ਸੁਲੇ ਤੇ ਉ ਬਾਈ ਚੋਣ ਜਾਣ ਚ ਕਿਵੇਂ ਰਹੀ ਆ ਠੰਡੀ ਰਹੀ ਆ ਬਹੁਤ ਵਧੀਆ ਠੰਡੀ ਸੀਲ ਆ ਠੀਕ ਆ ਦੁੱਧ ਲੰਮਾ ਸਮਾਂ ਦੇਗੀ ਸੀ ਲੰਮਾ ਸਮਾਂ ਦੁੱਧ ਦਿੰਦੀ ਆ ਬਹੁਤ ਘੱਟ ਆ ਭਾਈ ਦੀ ਇਹ ਤੂੰ ਠੀਕ ਆ ਵੀ ਐਂਡ ਤਾਈਂ ਦੁੱ ਸਾਹਭਾ ਗਈ ਬਹੁਤ ਵਧੀਆ ਚਵਾਈ ਆ ਹੋਲੀ ਚਵਾਈ ਆ ਪੂਰੀ ਵਧੀਆ ਠੀਕ ਹੈ ਜੀ ਤੇ ਆਪਾਂ ਰੇਟ ਕਿੰਨਾ ਰੱਖਦੇ ਆ ਤਾਂ ਰੇਟ ਆਪਾਂ ਫੋਨ ਤੇ ਕਰ ਲਾਂਗੇ ਜੀ ਕੋਈ ਸ਼ਰੇਟ ਫੋਨ ਤੇ ਕਰ ਲਓਗੇ ਹਾਂ ਠੀਕ ਹੈ ਜੀ ਵੀਡੀਓ ਵੀ ਪਸੰਦ ਕਰ ਲੇ ਬੰਦਾ ਮੱਝ ਠੀਕ ਹੈ ਫਿੱਟ ਕਰ ਲੇ ਵੀ ਮੁੜ ਕੇ ਵੀ ਰੇਟ ਫੋਨ ਤੇ ਕਨਫਰਮ ਕਰ ਲੇ ਹਾਂ ਹਾਂ ਕਰਦੇ ਆਂ ਤੇ ਦੋਸਤੋ ਰੇਟ ਫੋਨ ਤੇ ਹੋਊਗਾ ਨੰਬਰ ਚੱਲੀ ਜਾਂਦਾ ਤੁਸੀਂ ਕਾਲ ਕਰਕੇ ਕਨਫਰਮ ਕਰ ਸਕਦੇ ਹੋ ਤੇ ਇੱਥੇ ਆ ਕੇ ਆਪਦੀ ਫੋਲ ਤਸੱਲੀ ਕਰ ਲਿਓ ਮੱਝ ਚੰਗੀ ਆ ਗਈ ਬਾਕੀ ਤਸੱਲੀ ਕਰਨਾ ਫੇਰ ਵੀ ਤੁਹਾਡਾ ਫਰਜ਼ ਆ ਤੇ ਖੋਲ ਕੇ ਦਾ ਢੇੜਾ ਦਵਾ ਦਿਓ ਘਰ ਦੀ ਜੰਪ ਵਾਲਾ ਇਹ ਤੇ ਦੂਜੇ ਸੂਏ 15 ਤੋਂ 16 ਲੀਟਰ ਇਹਦਾ ਦੁੱਧ ਦਿੱਤਾ ਪਿਆ ਜਿਵੇਂ ਤੁਹਾਨੂੰ ਦੱਸਿਆ ਹੀ ਹੈ ਬਾਈ ਨੇ ਤੇ ਬਾਕੀ ਸਭੀ ਬਲੀ ਬਹੁਤ ਵਧੀਆ ਆ ਗਈ ਚੰਗੀ ਆ ਕਿਸੇ ਪੱਖ ਤੋਂ ਕੋਈ ਲਸੀ ਨਾ ਵੀ ਨਹੀਂ ਪੂਰੀ ਫੁੱਲ ਨਰੋਈ ਮੱਝ ਆ ਗਈ ਸਿੰਘ ਗੁੰਡੇ ਆ ਚੰਗੀ ਬਾਡੀ ਬੰਤਰਾ ਆ ਜਾ ਤੇ ਬਾਕੀ ਥੋੜਾ ਜਿਹਾ ਉਪਰ ਮੇਰੇ ਤੋਂ ਥੋੜਾ ਜਿਹਾ ਡਰਦੀ ਆ ਕਿਉਂਕਿ ਘਰ ਵਾਈਆਂ ਦਾ ਪਿੱਛੇ ਹੈਗਾ ਤੇ ਇੱਥੇ ਕੋਈ ਆਉਂਦਾ ਜਾਂਦਾ ਨਹੀਂ ਤੇ ਹੈਗਾ ਖੇਤਾਂ ਦੇ ਵਿੱਚ ਤਾਂ ਕਰਕੇ ਮੇਰੀ ਡਰਦੀ ਆ ਵੈਸੇ ਅਸੀਂ ਦਰਨਾ ਡਰਨਾ ਡਰਨਾ ਨਹੀਂ ਆਪਾਂ ਨੇੜੇ ਨਹੀਂ ਜਾਂਦੇ ਜਿਆਦਾ ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਆਪਾ ਤੋੜ ਕੇ ਦਿਖਾਉਣ ਦੀ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਕੱਥੀrode ਦੀ ਕੁਆਲਿਟੀ ਦੇਖ ਸਕਦੇ ਹੋ ਜੀ ਕੜਾਈ ਬਹੁਤ ਹੈਗੀ ਬੈਕ ਸਾਈਡ ਤੋਂ ਤੇ ਬਾਕੀ ਆਰਡਰ ਫਿਕਸ ਹੈਗਾ ਕੋਈ ਲਮਕ ਮਾਰਨ ਨਹੀਂ ਕੋਈ ਟਟ ਮਾਰਨ ਨਹੀਂਗਾ ਬੰਦ ਹਵਾਨੇ ਦੇ ਵਿੱਚ ਹੈ ਤੇ ਥਾਣਾ ਦਾ ਸਹਿਜ ਬਹੁਤ ਵਧੀਆ ਮੁਰਗੀ ਦੀ ਚਵਾਈ ਵਾਲੇ ਥਾਣਾ ਗੇ ਵੱਡ ਮੋਟਾ ਤੇ ਅੱਲੇ ਨੂੰ ਪਤਲੇ ਹੁੰਦੇ ਜਾਂਦੇ ਹੈ ਤੇ ਬਾਕੀ ਹਜੇ ਢੱਲ ਪਈ ਹੈਗੀ ਆੜਰ ਹੋਰ ਵੀ ਚੰਗਾ ਤਿਆਰ ਐ ਬਾਕੀ ਹੇ ਢਿੱਲ ਪਈ ਆ ਕਾਫੀ ਮੈਂ ਦਾ ਵੀ ਹੋਰ ਆੜਰ ਚੰਗਾ ਤਿਆਰ ਕਰ ਲੈਣਾ ਇਹਨੇ ਮੌਕੇ ਤੇ ਇਹ ਵੈਕਸਾਇਡ ਨੂੰ ਚੰਗਾ ਦਿਖਾਉਂਦੀ ਆ ਜੀ ਸਾਰੇ ਪੱਖਾਂ ਤੋਂ ਚੰਗੀ ਆ ਸੋਹਣੀ ਆ ਸਾਫ ਸੁਥਰੀ ਆ ਬਾਕੀ ਤਸੱਲੀ ਤੁਸੀਂ ਕਰ ਲਓ ਟਰੇਡ ਫੋਨ ਤੇ ਹੋਊਗਾ ਉਹ ਤੁਸੀਂ ਕਨਫਰਮ ਕਰ ਸਕਦੇ ਹੋ ਅਬੀ ਤਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ ਥਾਣ ਬਹੁਤ ਸੋਹਣੇ ਆ ਥਾਣਾ ਦੇ ਵਿੱਚ ਸਪੇਸ ਬਹੁਤ ਵਧੀਆ ਆ ਗਈ ਪੂਰੀ ਫੁੱਲ ਨਰੋਈ ਚੰਗੀ ਬਾਡੀ ਵੰਤਰ ਦੀ ਮੱਝ ਆ ਗਈ ਫੇਸ ਤੁਸੀਂ ਦੁਬਾਰੇ ਦੇਖ ਸਕਦੇ ਇਧਰ ਪਾਸੇ ਆ ਕੋਈ ਇਧਰ ਆ ਜਾ ਇਧਰ ਅੰਦਰ ਨੂੰ ਜਾਉ ਇਹ ਸਾਰੇ ਪੱਖਾਂ ਤੋਂ ਚੰਗੀ ਐ ਸਾਫ਼ ਸੁਥਰੀ ਹੋ ਜਾਂ ਅੰਦਰ ਨੂੰ ਜਾਓ ਚੰਗਾ ਦੁੱਧ ਦਿੱਤਾ ਆ ਆਇਆ ਆਇਆ ਅਡਰ ਪੂਰਾ ਕੰਪੈਕਟ ਆ ਤੁਸੀਂ ਦੇਖ ਸਕਦੇ ਬਹੁਤ ਸੋਹਣੇ ਥਾਣ ਆਗੇ ਤਸੱਲੀ ਤੁਸੀਂ ਕਰਨੀ ਆ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਵੀਡੀਓ ਦੇ ਵਿੱਚ ਐਂਡ ਤੱਕ ਜਾਣਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਜੈਨ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਇਹ ਅੱਧਾ ਤੁਸੀਂ ਦੇਖ ਸਕਦੇ ਚੜਾਈ ਦੇ ਵਿੱਚ ਬਹੁਤ